ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਇੱਕ ਹੋਰ ਮੇਰਾ ਨਵਾਂ ਬਲੌਗ। ਗਲਾ ਮੇਰਾ ਬੈਠਾ ਸੀ, ਤਾਂ ਕਰਕੇ ਮੈਂ ਰਿਕਾ ਵੀਡੀਓ ਬਣਾਉਣ ਲੱਗਿਆ ਨਾਲ ਨਹੀਂ ਬੋਲੀ, ਕਿਉਂਕਿ ਫਿਰ ਮੈਨੂੰ ਖਾਂਸੀ ਬਹੁਤ ਆਉਂਦੀ ਆ। ਤੇ ਇਹ ਅੱਜ ਮਨਵੀਰ ਕਹਿ ਰਿਹਾ ਸੀ ਕੋਈ ਸਬਜ਼ੀ ਨੂੰ ਮਨ ਨਹੀਂ ਕਰਦਾ, ਫਿਰ ਮੈਂ ਸੋਚਿਆ ਅੱਜ ਕੜੀ ਬਣਾ ਲਾਂ। ਤੇ ਇਹ ਦਹੀਂ ਸੀਗਾ, ਫਿਰ ਮੈਂ ਕਿਹਾ ਮੈਂ ਦਹੀਂ ਦੀ ਪਹਿਲਾਂ ਲੱਸੀ ਬਣਾਉਂਦੀ ਹਾਂ। ਲਾਈਟ ਹੈ ਨਹੀਂ ਸੀਗੀ, ਤੇ ਨਹੀਂ ਤਾਂ ਸਾਡੇ ਕੋਲ ਛੋਟੀ ਮਧਾਣੀ ਹੈਗੀ ਆ, ਨਾਲ ਦੋ ਕਿੱਲੋ ਦਾ ਛੋਟਾ ਗੜਵਾ ਵਾ ਉਹਦੇ ਨਾਲ, ਉਹ 'ਚ ਬਣਾ ਲਈਦੀ ਆ। ਫਿਰ ਮੈਂ ਸੋਚਿਆ ਹੱਥ ਨਾਲ ਬਣਾ ਲਾਂ, ਹੱਥ ਨਾਲ ਬਣਾ ਕੇ ਲੱਸੀ ਤੇ ਫਿਰ ਬਣਾ ਲੈਂਦੀ ਹਾਂ ਕੜੀ। ਫਿਰ ਅਸੀਂ ਕੜੀ ਇੱਦਾਂ ਬਣਾਈ ਦੀ ਆ ਵੀ ਜਿੱਦਾਂ ਲੱਸੀ ਬਣ ਗਈ, ਇਹਦੇ ਵਿੱਚ ਹੀ ਕਰਿਆਟੀ ਪਾ ਦਈਦੀ ਆ। ਫਿਰ ਇਹਨੂੰ ਚੰਗੀ ਤਰ੍ਹਾਂ ਉਹਨੂੰ ਕੀ ਕਹੀਦਾ, ਮੱਠ ਲਈਦਾ ਵੀ ਜਿਹਦੇ ਉਹ ਗੋਲੀਆਂ ਜਿਹੀਆਂ ਜਿਹੜੀਆਂ ਕਰਿਆਟੀ ਦੀਆਂ ਨਾ ਬਣਨ। ਤੇ ਇਹ ਫਿਰ ਮੈਂ ਕਰਿਆਟੀ ਪਾ ਕੇ ਇਹਨੂੰ ਚੰਗੀ ਤਰ੍ਹਾਂ ਉਹਨੂੰ ਕੀ ਕਹੀਦਾ, ਮੱਠ ਲਿਆ, ਬਿਲਕੁਲ ਵੀ ਉਹ ਨਹੀਂ ਰਹਿੰਦੀਆਂ ਗੋਲੀਆਂ। ਥੋੜ੍ਹੀ ਜਿਹੀ ਵਿੱਚ ਹਲਦੀ ਪਾ ਲਈਦੀ ਆ, ਥੋੜ੍ਹਾ ਜਿਹਾ ਨਮਕ, ਤੇ ਮੈਂ ਢੱਕ ਕੇ ਰੱਖ ਦਿੱਤਾ ਸੀ। ਫਿਰ ਮੈਂ ਕਿਹਾ ਗੈਸ ਔਨ ਕਰਕੇ ਤੇ ਫਿਰ ਮੈਂ ਇੱਥੇ ਰੱਖ ਦੇਵਾਂ ਕੜੀ ਰਿੱਝਣ ਵਾਸਤੇ। ਅਸੀਂ ਜਿੱਦਾਂ ਇੱਦਾਂ ਬੈਟਰ ਤਿਆਰ ਕਰਕੇ ਫਿਰ ਇਹਨੂੰ ਰਿੱਝਣ ਵਾਸਤੇ ਰੱਖ ਦਈਦਾ ਵਾ ਤੇ ਬਾਅਦ ਵਿੱਚ ਤੜਕਾ ਲਗਾਈਦਾ। ਮੈਂ ਮੈਂ ਕੜੀ ਰੱਖ ਦਿੱਤੀ ਸੀ ਰਿੱਝਣ ਵਾਸਤੇ, ਮੈਂ ਗੰਢੇ ਕੱਟਣ ਲੱਗ ਪਈ। ਪਿੰਡਾਂ ਵਿੱਚ ਤਾਂ ਗੰਢੇ ਹੀ ਕਹਿੰਦੇ ਆ। ਕਈ ਵਾਰੀ ਮੈਂ ਨਾ ਸ਼ਹਿਰ ਵੀ ਉਹਨੂੰ ਕੀ ਕਹੀਦਾ, ਗੰਢੇ ਲੈਣ ਜਾਊਂਗੀ ਤਾਂ ਕੋਈ ਪਿਆਜ਼ ਕਹੂਗਾ, ਜਦੋਂ ਮੈਂ ਗੰਢੇ ਕਹਿ ਦੂੰਗੀ ਕਈ ਮੇਰੇ ਵੱਲ ਦੇਖਣ ਲੱਗ ਪੈਂਦੇ। ਫਿਰ ਮਨੀ ਕਹੂਗਾ ਨਹੀਂ, ਆਪਣੇ ਕਹਿੰਦਾ ਗੰਢੇ ਹੀ ਹੁੰਦੇ ਆ, ਫਿਰ ਜੋ ਆਪਾਂ ਕਹਿੰਦੇ ਆ ਉਹ ਵੀ ਠੀਕ ਆ। ਤੇ ਇਹ ਮੈਂ ਗੰਢੇ ਕੱਟ ਕੇ ਵਿੱਚ ਉਹਦੇ ਹਲਦੀ, ਨਮਕ, ਥੋੜ੍ਹੀ ਮਿਰਚ, ਮਸਾਲਾ ਤੇ ਥੋੜ੍ਹਾ ਜਿਹਾ ਦਹੀਂ ਪਾ ਕੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ ਸੀ। ਫਿਰ ਮੈਂ ਬਾਅਦ 'ਚ ਪਾਈ ਸੀ ਕਰਿਆਟੀ। ਕਰਿਆਟੀ ਮੀਨਸ ਬੇਸਣ। ਸਾਡੇ ਮੇਰੇ ਪੇਕਿਆਂ ਵੱਲ ਤਾਂ ਬੇਸਣ ਹੀ ਕਹਿੰਦੇ ਆ, ਪਰ ਜਦ ਇੱਥੇ ਸਾਡੇ ਇਹੋ ਸਾਰੇ ਜਾਣੇ ਕਰਿਆਟੀ ਕਹਿੰਦੇ, ਉਹ ਮੈਨੂੰ ਵੀ ਆਦਤ ਪੈ ਗਈ ਕਰਿਆਟੀ ਕਹਿਣ ਦੀ। ਤੇ ਫਿਰ ਮੈਂ ਉਹਨੂੰ ਕੀ ਕਹੀਦਾ, ਪਕੌੜਿਆਂ ਵਾਸਤੇ ਕੜਾਹੀ ਰੱਖ ਦਿੱਤੀ। ਕੜੀ ਚੈੱਕ ਕੀਤੀ, ਰਿੱਝ ਪੈ ਗਈ ਸੀਗੀ ਉਹ ਜਿਹੜਾ ਬਣਾਇਆ ਬੈਟਰ। ਤੇ ਫਿਰ ਮੈਂ ਉਹਨੂੰ ਕੀ ਕਹੀਦਾ, ਪਕੌੜੇ ਕੱਢਣੇ ਜਿਹੜੇ, ਪਹਿਲਾਂ ਮੈਂ ਚੰਗੀ ਤਰ੍ਹਾਂ ਮਿਕਸ ਕੀਤੀ ਉਹ ਕਰਿਆਟੀ ਇਹਨਾਂ ਦੇ ਵਿੱਚ, ਨਾਲੇ ਲੂਣ ਮਿਰਚ ਚੈੱਕ ਕੀਤਾ। ਫਿਰ ਮੈਂ ਪਾਇਆ ਇਹਦੇ ਵਿੱਚ ਤੇਲ ਕੜਾਹੀ ਦੇ ਵਿੱਚ। ਹਜੇ ਵੀ ਮੇਰਾ ਗਲਾ ਬੈਠਾ ਹੋਇਆ। ਤੇ ਤੇਲ ਕੜਾਹੀ ਦੇ ਵਿੱਚ ਪਾ ਕੇ ਤੇਲ ਕੜਾਹੀ ਦੇ ਵਿੱਚ ਪਾ ਕੇ ਫਿਰ ਮੈਂ ਉਹਨੂੰ ਕੀ ਕਹੀਦਾ, ਜਦੋਂ ਤੇਲ ਬਿਲਕੁਲ ਗਰਮ ਹੋ ਗਿਆ, ਫਿਰ ਮੈਂ ਉਹਨੂੰ ਕੀ ਕਹੀਦਾ, ਪਕੌੜੇ ਉਹਨੂੰ ਕੀ ਕਹੀਦਾ ਬਣਾਉਂਗੀ। ਤੇ ਇਹ ਮੈਂ ਉਹਨੂੰ ਕੀ ਕਹੀਦਾ, ਚੰਗੀ ਤਰ੍ਹਾਂ ਮਿਕਸ ਕਰਨ ਲੱਗ ਪਈ, ਕਿਉਂਕਿ ਉਹ ਥੋੜ੍ਹਾ ਬੈ ਪਤਲਾ ਸੀਗਾ ਇਹ ਪਕੌੜਿਆਂ ਦਾ ਬੈਟਰ। ਫਿਰ ਮੈਂ ਸੋਚਿਆ ਥੋੜ੍ਹੀ ਜਿਹੀ ਉਹਨੂੰ ਕੀ ਕਹੀਦਾ, ਕਰਿਆਟੀ ਪਾ ਲਾਂ। ਮੈਨੂੰ ਨਮਕ ਵੀ ਥੋੜ੍ਹਾ ਜਿਹਾ ਜ਼ਿਆਦਾ ਲੱਗਦਾ ਸੀ, ਫਿਰ ਤਾਂ ਮੈਂ ਥੋੜ੍ਹੀ ਜਿਹੀ ਕਰਿਆਟੀ ਪਾ ਲਈ। ਤੇ ਇਹ ਮੈਂ ਚੰਗੀ ਤਰ੍ਹਾਂ ਉਹਨੂੰ ਕੀ ਕਿਹਾ, ਮਿਕਸ ਕਰਨ ਲੱਗ ਪਈ। ਹੱਥ ਨਾਲ ਮਿਕਸ ਕਰਨਾ ਮੈਨੂੰ ਚੰਗਾ ਨਹੀਂ ਲੱਗਦਾ, ਕਿਉਂਕਿ ਮੇਰੇ ਨੇਲਸ ਥੋੜ੍ਹੇ ਵੱਡੇ ਆ, ਫਿਰ ਮੈਨੂੰ ਹੋਰ ਹੀ ਤਰ੍ਹਾਂ ਹੁੰਦਾ ਰਹਿੰਦਾ। ਫਿਰ ਇਸ ਕਰਕੇ ਮੈਂ ਇਹਦੇ ਨਾਲ ਚਮਚ ਨਾਲ ਉਹਨੂੰ ਕੀ ਕਹੀਦਾ ਕੀਤਾ ਮਿਕਸ ਇਹੋ ਪਿਆਜ਼ ਅਤੇ ਕਰਿਆਟੀ। ਅਤੇ ਮਨੀ ਕਹਿ ਰਿਹਾ ਸੀ ਮੈਂ ਕਰ ਦਿੰਦਾ, ਮੈਂ ਕਿਹਾ ਨਹੀਂ, ਮੈਂ ਕਰ ਲੈਣਾ, ਕੁਛ ਨਹੀਂ ਹੁੰਦਾ। ਇਹ ਮੈਂ ਜੀ ਪਕੌੜੇ ਬਣਾਉਣੇ ਕਰ ਦਿੱਤੇ ਆ ਜੀ ਸ਼ੁਰੂ। ਅਤੇ ਪਤਾ ਨਹੀਂ ਕੀ ਗੱਲ, ਸ਼ੁਰੂ ਤੋਂ ਇੱਦਾਂ ਹੀ ਆ, ਜਦੋਂ ਮੈਂ ਪਕੌੜੇ ਬਣਾਵਾਂ ਕੜੀ ਵਾਸਤੇ ਥੋੜ੍ਹੇ ਜਿਹੇ ਵੀ ਸਰ ਜਾਂਦੇ, ਪਰ ਮੇਰੇ ਕੋਲ ਜ਼ਿਆਦਾ ਹੀ ਪਕੌੜੇ ਬਣ ਜਾਂਦੇ ਆ। ਕੜੀ ਵੀ ਜ਼ਿਆਦਾ ਹੀ ਬਣ ਜਾਂਦੀ ਆ ਜੀ, ਅਸੀਂ ਚਾਰ ਜਾਣੇ ਆ ਘਰ ਦੇ, ਪਰ ਕੜੀ ਮੇਰੇ ਕੋਲੋਂ ਜ਼ਿਆਦਾ ਹੀ ਬਣ ਜਾਂਦੀ ਆ। ਅਤੇ ਜਦੋਂ ਮੇਰੀ ਮੈਰਿਜ ਹੋਈ ਸੀ ਤਾਂ ਮੈਨੂੰ ਕੜੀ ਕੁੜੀ ਕੁਛ ਨਹੀਂ ਸੀ ਬਣਾਉਣਾ ਆਉਂਦਾ। ਇੱਕ ਵਾਰੀ ਮੈਂ ਅਤੇ ਮੇਰੇ ਹਸਬੈਂਡ ਮੋਟੂ, ਅਸੀਂ ਦੋਨੇ ਜਣੇ ਕੜੀ ਬਣਾਉਣ ਲੱਗ ਪਏ। ਕੜੀ ਇੰਨੀ ਕੁ ਅਸੀਂ ਬਣਾਈ ਵੀ ਅਸੀਂ ਡਰਦਿਆਂ ਨੇ ਵਿੱਚੋਂ ਕਿੰਨੀ ਉਹ ਡੋਲ੍ਹ ਵੀ ਦਿੱਤੀ, ਪਰ ਜਿਹੜੀ ਸਾਡੀ ਕੜੀ ਆ ਉਹ ਖਤਮ ਹੋਣ 'ਤੇ ਹੀ ਨਹੀਂ ਸੀ ਆਉਣ ਡਈ। ਫਿਰ ਨਾਲ ਦੇ ਘਰ ਸਾਡੇ ਚਾਚਾ ਜੀ, ਉਹਨਾਂ ਦਾ ਲੜਕਾ ਗੋਰਾ, ਮੈਂ ਉਹਨਾਂ ਦੇ ਘਰ ਵੀ ਦੇ ਕੇ ਆਈ ਕੜੀ। ਉਹ ਮੇਰਾ ਦੇਰ ਵੀ ਕਹਿੰਦਾ, ਗੋਰਾ ਕਹਿੰਦਾ, ਇਹ ਭਾਬੀ ਨੇ ਕੜੀ ਬਣਾਈ ਆ ਕਿ ਕੜੀ ਘੋਲੀ ਆ, ਇੰਨੀ ਪਤਲੀ ਕੜੀ, ਪਤਲੀ ਵੀ ਬਹੁਤ ਬਣ ਗਈ ਮੇਰੇ ਤੋਂ। ਅਤੇ ਉਦੋਂ ਫਸਟ ਟਾਈਮ ਬਣਾਈ ਸੀਗੀ, ਪਤਾ ਹੀ ਨਹੀਂ ਸੀ ਹੁੰਦਾ ਇੱਦਾਂ ਦਾ ਕੁਛ ਵੀ। ਤਕਰੀਬਨ ਮੇਰੇ ਹਸਬੈਂਡ ਨੇ ਹੀ ਮੈਨੂੰ ਇਹ ਕੁਕਿੰਗ ਵਗੈਰਾ ਸਿਖਾਈ ਆ। ਮੈਨੂੰ ਇੱਦਾਂ ਦਾ ਕੁਛ ਵੀ ਨਹੀਂ ਸੀ ਆਉਂਦਾ ਹੁੰਦਾ, ਕਿਉਂਕਿ ਪੜ੍ਹਦੀ ਦੀ ਮੇਰੀ ਮੈਰਿਜ ਹੋ ਗਈ ਸੀਗੀ, ਤਾਂ ਅਸੀਂ ਜ਼ਿਆਦਾ ਪਸ਼ੂਆਂ ਵਗੈਰਾ ਦਾ ਕੰਮ ਜਿਹੜਾ ਉਹ ਮੰਮੀ ਨਾਲ ਕਰਾ ਦਈਦਾ ਸੀ। ਕਿਚਨ ਦਾ ਮੇਰੀ ਵੱਡੀ ਸਿਸਟਰ ਕਰਦੀ ਸੀ, ਅਸੀਂ ਨਹੀਂ ਸੀ ਕਰਦੇ। ਇਹ ਜੀ ਮੈਂ ਤੜਕਾ ਵੀ ਲਾ ਦਿੱਤਾ ਅਤੇ ਪਕੌੜੇ ਦਿੱਤੇ ਆਪਾਂ। ਹੁਣ ਥੋੜ੍ਹੀ ਜਿਹੀ ਰਿੱਝ ਕੇ ਕੜੀ ਹੋ ਜਾਊਗੀ ਗਾੜ੍ਹੀ, ਅਤੇ ਹੁਣ ਰਿੱਝ ਲੈਣ ਦਿੰਦੇ ਆ। ਅਤੇ ਜਿਹਨੇ ਜਿਹਨੇ ਖਾਣੀ ਆ ਜੀ ਕੜੀ, ਤਾਂ ਗਰਮੀਆਂ 'ਚ ਤਾਂ ਹਰ ਇੱਕ ਦਾ ਮਨ ਕਰਦਾ ਕੜੀ ਖਾਣ ਖਾਣ ਨੂੰ, ਅਤੇ ਤੁਸੀਂ ਵੀ ਜ਼ਰੂਰ ਬਣਾਇਓ। ਇਹ ਜੀ ਫਰੰਟ ਘਰ ਦਾ ਆ ਜੇ ਪਲਸਤਰ ਕੀਤਾ ਉਹਨਾਂ ਨੇ, ਜਿਹੜਾ ਫਰੰਟ ਆ ਘਰ ਦਾ। ਹਾਂ, ਹੁਣ ਕੱਲ੍ਹ ਨੂੰ ਕਰੂਗੇ ਆਹ ਵਾਲਾ ਪਿੱਲਰ, ਇਹ ਵਾਲਾ ਪਿੱਲਰ ਅਤੇ ਇੱਧਰ ਕੰਧ ਨੂੰ ਫਿਨਿਸ਼ਿੰਗ ਦਊਗਾ। ਫਿਰ ਬਸ ਪਰਸੋਂ ਨੂੰ ਉੱਪਰ ਫਰਸ਼ ਬੰਨੂਗੇ। ਅੱਜ ਤਾਂ ਆ ਮੇਰੀ ਵੇਲ ਦੀ ਮੈਨੂੰ ਬਹੁਤ ਚਿੰਤਾ, ਬਹੁਤ ਮੈਂ ਬੜੇ ਰੀਝਾਂ ਨਾਲ ਲਾਈ ਹੋਈ ਆ ਇਹੋ, ਇਹ ਫੁੱਲਾਂ ਨਾਲ ਭਰ ਜਾਣੀ ਹੁਣ ਐਸੇ ਮੌਸਮ 'ਚ। ਮਿਸਤਰੀਆਂ ਨੂੰ ਇੱਦਾਂ ਦਾ ਕੋਈ ਹੈ ਹੀ ਨਹੀਂ। ਮਨਵੀਰ, ਮੇਰਾ ਆਹ ਬੂਟਾ ਵੀ ਤੋੜ ਦਿੱਤਾ। ਹਾਂ, ਆਹ ਕਿਉਂ ਨਹੀਂ ਦੇਖਿਆ?
ਪਿੱਲਰ ਕਰਕੇ, ਇਹਦੇ ਕਰਕੇ ਟੁੱਟਿਆ।
ਪਰ ਉਹਨੂੰ ਕਹਿਣਾ ਤਾਂ ਸੀ ਗਮਲਾ ਚੱਕ ਕੇ ਪਰਾਂ ਕਰ ਲੋ।
ਉਹਨੂੰ ਕਿਹਾ ਮੈਂ ਬਾਅਦ ਚੋਂ, ਕਹਿੰਦਾ ਹੁਣ ਹੋਰ ਤਰ੍ਹਾਂ ਹੋ ਗਿਆ ਬਾਅਦ ਚੋਂ।
ਪਾਗਲ ਜਿਹਾ। ਆ ਮੇਰਾ ਬੂਟਾ ਤੋੜਤਾ ਜੀ ਆਹ ਵਾਲਾ। ਕੀ ਆ ਮਨੀ, ਫਿਰ ਵੀ ਕਹਿ ਤਾਂ ਸਕਦਾ ਹੀ ਆ ਬੰਦਾ। ਤੂੰ ਉਹਨੂੰ ਕਹਿਣਾ ਵੀ ਚਾਚਾ ਇੱਧਰ ਸਾਈਡ ਤੇ ਕਰ ਲੋ।
ਮੈਂ ਕਿਹਾ ਉਹਦੇ ਮੇਰੇ ਮੈਂ ਉਦੋਂ ਬਾਹਰ ਗਿਆ ਸੀਗਾ, ਉਹ ਉਹਨੇ ਮੇਰੇ ਆਉਣ ਤੋਂ ਪਹਿਲਾਂ ਹੀ ਤੋੜਿਆ ਹੋਇਆ ਸੀ।
ਹੁਣ ਕੱਲ ਨੂੰ ਉਹਨਾਂ ਦੇ ਆਉਣ ਤੋਂ ਪਹਿਲਾਂ ਆਹ ਵਾਲੇ ਜਿਹੜੇ ਸਾਰੇ ਗਮਲੇ ਆ ਨਾ, ਇਹਨਾਂ ਨੂੰ ਅੰਦਰ ਕਰਦੀ ਉਹ ਕੰਧ ਦੇ ਨਾਲ, ਉਹ ਕੰਧ ਨਾਲ ਇੱਧਰਲੀ ਨਾ, ਉੱਧਰ ਤਾਂ ਸਾਰਾ ਕੁਝ ਹੋ ਗਿਆ।
ਹੂੰ ਹਾਂਜੀ ਹਾਂਜੀ।
ਮੈਨੂੰ ਲੱਗਦਾ ਇਹਨਾਂ ਨੇ ਮੇਰੀ ਵੇਲ ਵੀ ਆਹ ਵਾਲੀ ਤੋੜ ਦੇਣੀ, ਜਿੰਨੀ ਮੈਨੂੰ ਇਹਦੀ ਫਿਕਰ ਆ ਨਾ, ਇਹ ਵੀ ਤੜਾ ਹੀ ਦੇਣੀ। ਤੁਸੀਂ ਦੇਖੀ, ਤੂੰ ਸਾਰਾ ਦਿਨ ਮਿਸਤਰੀਆਂ ਦੇ ਲਾਗੇ ਹੁੰਦਾ, ਤੂੰ ਕਹਿ ਤਾਂ ਸਕਦਾ।
ਮੇਰੇ ਆਉਣ ਤੋਂ ਪਹਿਲਾਂ ਸਵੇਰੇ ਉਹਨਾਂ ਨੇ ਕੀਤਾ।
ਆਹ ਬਹੁਤ ਖਿੱਝ ਚੜ੍ਹਦੀ। ਅੱਜ ਤਾਂ ਮੇਰੀ ਲੜਾਈ ਹੋ ਗਈ ਮਿਸਤਰੀਆਂ ਨਾਲ। ਪਰ ਤੁਸੀਂ ਕਿੰਨੇ ਦਿਨ ਹੋ ਗਏ ਆ ਲੱਗੇ ਹੋਏ ਐਸੇ ਕੰਮ ਨੂੰ, ਠੇਕਾ ਕੀਤਾ ਹੋਇਆ ਵੀ ਟਾਈਮ ਨਾਲ ਕੰਮ ਨਿਬੇੜੋ। ਇੱਧਰ ਦੇਖੋ, ਇੰਨੀ ਵਧੀਆ ਹਰਿਆਲੀ ਲੱਗਦੀ ਸੀ ਤੇ ਮੇਰਾ ਉਹ ਬੂਟਾ ਤੋੜ ਕੇ ਰੱਖ ਦਿੱਤਾ।
ਮੈਨੂੰ ਬਹੁਤ ਬਹੁਤ ਹੋਰ ਤਰ੍ਹਾਂ ਹੁੰਦਾ ਹੀ ਆ। ਮੈਨੂੰ ਪਤਾ ਮੈਂ ਕਿੱਦਾਂ ਬੂਟੇ ਲਾਉਂਦੀ ਆ। ਬੜੀ ਮਿਹਨਤ ਕੀਤੀ ਹੋਈ ਹੈ ਇਹਨਾਂ ਬੂਟਿਆਂ ਤੇ ਮੈਂ। ਤਕਰੀਬਨ ਇਹ ਅੱਜ ਦੇ ਨਹੀਂ ਗੇ ਵੱਡੇ ਗਮਲਿਆਂ 'ਚ ਬੂਟੇ, ਕਮ ਸੇ ਕਮ ਇਹਨਾਂ ਨੂੰ ਇਹ ਤਿੰਨ ਸਾਲ ਹੋ ਚੱਲੇ। ਦੋ ਸਾਲ ਬਾਅਦ ਚ ਮਨੀ ਦੇ ਡੈਡੀ ਆਏ ਆ ਬਾਹਰੋਂ। ਹਾਂ, ਢਾਈ ਸਾਲ ਹੋ ਗਏ ਇਹਨਾਂ ਬੂਟਿਆਂ ਨੂੰ। ਜਦੋਂ ਪਹਿਲਾਂ ਆਏ ਸੀਗੇ ਉਹ, ਉਦੋਂ ਅਸੀਂ ਉਹ ਗਮਲੇ ਲੈ ਕੇ ਆਏ ਸੀ ਤੇ ਵੱਡੇ ਬੂਟੇ ਲਾਏ ਸੀ। ਇਹ ਸਾਰੇ ਜਿਹੜੇ ਬੂਟੇ ਆਏ ਵੱਡੇ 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 ਗਮਲਿਆਂ 'ਚ। ਮੈਨੂੰ ਬੜਾ ਹੋਰ ਹੀ ਤਰ੍ਹਾਂ ਫੀਲ ਹੋਣ ਲੱਗ ਪੈਂਦਾ ਜਦੋਂ ਮੇਰਾ ਬੂਟਾ ਕੋਈ ਟੁੱਟ ਜਾਵੇ, ਖਿੱਚ ਚੜ੍ਹਨ ਲੱਗ ਪੈਂਦੀ ਆ। ਕਿੰਨਾ ਨੁਕਸਾਨ ਇਹਨਾਂ ਮਿਸਤਰੀਆਂ ਨੇ ਕੀਤਾ, ਨਾ ਕੋਈ ਕੰਮ ਖਤਮ ਕਰਨ ਦਾ ਆ। ਕਿੰਨੀ ਉਹਨੂੰ ਕੀ ਕਹੀਦਾ, ਇੱਕ ਮਹੀਨੇ ਤੋਂ ਉੱਤੇ ਹੋ ਗਿਆ। ਹੁਣ ਤਾਂ ਬਸ ਇੱਦਾਂ ਲੱਗਦਾ ਵੀ ਕਿਹੜੀ ਘੜੀ ਖਤਮ ਕਰਕੇ ਤੇ ਜਾਣ। ਆ ਪਹਿਲਾ ਵਲੋਗ ਆਊਗਾ ਮੇਰੇ ਗੁੱਸੇ ਵਾਲਾ। ਹਾਂ, ਮੈਂ ਇੱਧਰ ਆ ਗਈ ਸੀਗੀ। ਬੱਗੀ ਮੈਂ ਅੰਦਰ ਰੱਖੀ ਆ ਕਿਉਂਕਿ ਬਾਹਰ ਮੀਂਹ ਆ ਇਹਦੇ ਲਈ। ਫਿਰ ਇਹ ਮੇਰੇ ਵਾਲੇ ਕਮਰੇ 'ਚ ਹੀ ਸੀਗੀ। ਇਹ ਬੂਟੇ ਪਾਲਣ ਵਿੱਚ ਮੈਨੂੰ ਪਤਾ ਮੈਂ ਕਿੰਨੀ ਮਿਹਨਤ ਕੀਤੀ ਹੋਈ ਆ ਇਹਨਾਂ ਲਈ। ਕਦੀ ਮੈਂ ਵਰਮੀ ਕੰਪੋਸਟ ਲੈ ਕੇ ਆਉਣੀ, ਕਿਉਂਕਿ ਵੱਡੇ ਗਮਲਿਆਂ ਵਿੱਚ ਬੂਟੇ ਜਿਹੜੇ ਉਹ ਇਕੱਲੀ ਮਿੱਟੀ 'ਚ ਨਹੀਂ ਹੁੰਦੇ, ਬਹੁਤ ਕੁਛ ਪਾਉਣਾ ਪੈਂਦਾ ਉਹਨਾਂ ਨੂੰ। ਕਦੀ ਮੈਂ ਇਹਦੇ ਵਿੱਚ ਵਰਮੀ ਕੰਪੋਸਟ ਪਾਉਂਦੀ ਆ, ਉੱਥੋਂ ਜਲੰਧਰੋਂ ਲਿਆ ਕੇ ਆਉਂਦੀ ਹੁੰਦੀ ਆ। ਕਦੀ ਮੈਂ ਉਹ ਕੋਕੋਨਟ ਦੀ ਜਿਹੜੀ ਬਣੀ ਹੁੰਦੀ ਆ, ਉਹ ਕੀ ਕਹਿੰਦੇ ਹੁੰਦੇ ਆ, ਖਾਦ ਜੀ, ਉਹ ਲੈ ਕੇ ਆਉਣੀ। ਕਦੀ ਮੈਂ ਇਹਦੇ ਵਿੱਚ ਉਹ ਕੇਲੇ ਜਿੰਨੇ, ਜਦੋਂ ਵੀ ਮਨੀ ਕੇਲੇ ਖਾਂਦਾ ਤਾਂ ਉਹਨਾਂ ਦੀਆਂ ਛਿੱਲਾਂ ਬਚ ਜਾਂਦੀਆਂ, ਮੈਂ ਉਹ ਛਿੱਲਾਂ ਜਿਹੜੀਆਂ ਵਾ ਉਹਦੇ ਨਾਲ, ਰੰਬੀ ਦੇ ਨਾਲ ਇਹਨਾਂ ਨੂੰ ਥੋੜ੍ਹਾ ਜਿਹਾ ਉਹਨੂੰ ਕੀ ਕਹਿੰਦਾ ਟੋਆ ਜਿਹਾ ਬਣਾ ਕੇ ਵਿੱਚ ਕਰ ਦਿੰਦੀ ਹੁੰਦੀ ਹਾਂ ਮਿੱਟੀ ਦੇ, ਫਿਰ ਉੱਤੇ ਮਿੱਟੀ ਪਾ ਦਿੰਦੀ ਹੁੰਦੀ ਹਾਂ। ਉਹਦਾ ਕਰਕੇ ਬਹੁਤ ਵਧੀਆ ਖਾਦ ਜਿਹੀ ਬਣ ਜਾਂਦੀ ਅਤੇ ਬੂਟੇ ਮੇਰੇ ਇੱਦਾਂ ਹੀ ਮੈਂ ਪਾਲੇ ਸੀ। ਹੁਣ ਮੈਨੂੰ ਬਹੁਤ ਗੁੱਸਾ ਚੜ੍ਹਿਆ ਹੋਇਆ। ਹੁਣ ਕੱਲ੍ਹ ਨੂੰ ਭਾਜੀ ਆਊਗੇ, ਉਹਨਾਂ ਕੋਲ ਪੁੱਛੂੰਗੀ ਕਿ ਤੁਸੀਂ ਮੇਰਾ ਇੱਕ ਬੂਟਾ ਖਰਾਬ ਕੀਤਾ। ਇਹ ਜਿਹੜਾ ਜੈਸਮੀਨ ਦਾ ਬੂਟਾ ਇੰਨਾ ਐਡਾ ਵੱਡਾ ਹੋਇਆ ਨਾ, ਇੰਨਾ ਹੀ ਪਲਿਆ ਹੋਇਆ ਬੂਟਾ, ਜਦੋਂ ਅਸੀਂ ਨਰਸਰੀ 'ਚੋਂ ਪੁੱਛਿਆ ਸੀ ਨਾ ਵੱਡੇ ਗਮਲੇ 'ਚ ਲੱਗਾ ਹੋਇਆ, ਤਾਂ ਉਹਨਾਂ ਨੇ ਕਮ ਸੇ ਕਮ ਸਾਨੂੰ ਤਿੰਨ ਹਜ਼ਾਰ ਦਾ ਬੂਟਾ ਦੱਸਿਆ ਸੀ। ਅਤੇ ਜਦੋਂ ਇਹ ਬੂਟਾ ਮੈਂ ਲੈ ਕੇ ਆਈ ਸੀ, ਬਹੁਤ ਛੋਟਾ ਜਿਹਾ ਸੀ, I think ਡੇਢ ਕੁ ਗਿੱਠ ਦਾ ਹੋਣਾ ਜਦੋਂ ਮੈਂ ਲੈ ਕੇ ਆਈ ਸੀ। ਹੁਣ ਤਾਂ ਕਮ ਸੇ ਕਮ ਛੇ ਫੁੱਟ ਬੂਟਾ ਹੋਇਆ ਹੋਇਆ। ਬਹੁਤ ਦੁੱਖ ਲੱਗਾ ਮੈਨੂੰ। ਓਕੇ, ਬਾਏ ਜੀ। ਇਹਦੇ ਨਾਲ ਹੀ ਅੱਜ ਦੇ ਵਲੌਗ ਦਾ ਕਰਦੇ ਹਾਂ ਐਂਡ। ਪਲੀਜ਼ ਜਿਹਨਾਂ ਜਿਹਨਾਂ ਨੂੰ ਮੇਰਾ ਚੈਨਲ ਸ਼ੇਅਰ ਹੁੰਦਾ, ਸੌਰੀ, ਸ਼ੋ ਹੁੰਦਾ, ਉਹ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਸਬਸਕ੍ਰਾਈਬ ਕਰ ਦਿਓ। ਬਾਏ ਬਾਏ ਜੀ, ਫੇਰ ਮਿਲਾਂਗੇ।